ਹੈਲੋ ਜੀ, ਸਤਿ ਸ਼੍ਰੀ ਅਕਾਲ। ਮੈਂ ਸੁਰਿੰਦਰ ਕੌਰ, ਸਵਾਗਤ ਆ ਤੁਹਾਡਾ ਮੇਰੇ ਬਲੌਗ 'ਚ। ਹੋਰ ਦੱਸੋ ਕਿੱਦਾਂ ਹਾਲ ਚਾਲ? ਵਾਹਿਗੁਰੂ ਜੀ ਦੀ ਕਿਰਪਾ ਤੁਹਾਡੇ ਤੇ ਬਣੀ ਰਵੇ, ਤੁਸੀਂ ਸਾਰੇ ਆਪਣੇ ਆਪਣੇ ਜ਼ਿੰਦਗੀ 'ਚ ਰੰਗ ਮਾਣੋ ਜੀ। ਹੋਰ ਜੀ ਗੱਲ ਹੈਗੀ ਇੱਦਾਂ, ਮੈਂ ਹੁਣ ਕਰ ਲਿਆ ਬਲੌਗ ਸ਼ੁਰੂ। ਮਟਰ ਗਾਜਰਾਂ ਦੀ ਅੱਜ ਸਬਜ਼ੀ ਬਣਾਉਣੀ ਆ। ਮੈਂ ਗਈ ਸੀ ਦਵਾਈ ਲੈਣ, ਉੱਥੋਂ ਮਟਰ ਗਾਜਰਾਂ ਲੈ ਕੇ ਆਈ ਆ। ਪੰਜਾਹ ਰੁਪਏ ਦੀਆਂ ਡੇਢ ਕਿਲੋ ਗਾਜਰਾਂ, ਸੱਠ ਰੁਪਏ ਦੇ ਕਿਲੋ ਮਟਰ। ਗਾਜਰਾਂ ਮੈਂ ਕੱਟ ਲਈਆਂ ਆ, ਗੰ- ਪਿਆਜ਼ ਵੀ ਇੱਧਰ ਭੈਣ ਮਟਰ ਕੱਢਦੀ ਪਈ ਆ। ਇੱਕ ਬਾਹਰ ਅੱਜ ਮਿਸਤਰੀ ਲਾਇਆ, ਦੇਖ ਤੁਹਾਨੂੰ ਦਿਖਾ ਕੇ ਲਿਆਉਂਦੀ ਆ ਕੀ ਕਰਦਾ ਆ। ਇੱਕ ਮੇਰੀ ਰਿਕੁਐਸਟ ਹੈ ਜੀ, ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਜੀ, ਪਲੀਜ਼ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਵੀਡੀਓ ਮੇਰੀਆਂ ਵਧੀਆ ਲੱਗਦੀਆਂ ਤਾਂ ਇੱਕ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਤੁਸੀਂ ਪੂਰਾ ਸਾਥ ਦਿੰਦੇ ਪਏ ਆ, ਗਾਂਹ ਵੀ ਇੱਦਾਂ ਹੀ ਆਪਣਾ ਸਾਥ ਬਣਾਈ ਰੱਖਿਓ ਜੀ। ਮਿਲੂੰਗੀ ਤੁਹਾਨੂੰ ਹੋਰ ਵਧੀਆ ਵਧੀਆ ਵੀਡੀਓ ਲੈ ਕੇ ਮੈਂ। ਲਓ ਜੀ ਦੇਖੋ, ਅੱਜ ਸਾਡਾ ਗੇਟ ਲੱਗਦਾ ਪਿਆ ਆ।
ਬਸ ਬਸ, ਇੱਕ ਮਿੰਟ। ਇੱਧਰ ਨੂੰ ਚੱਕ ਕੇ ਰੱਖ ਮਾੜਾ ਜਿਹਾ।
ਤੇਰੇ ਥੱਲੇ ਦਾ ਹੱਥ ਪਾ ਤਾਂ ਹੀ ਉਹ ਥੱਲੇ, ਉਹ ਥੱਲੇ ਚੱਕਣਾ। ਇਧਰੋਂ ਉੱਚਾ ਆ, ਉਹਦੇ ਰਹਿਣ ਦੇ, ਇੱਧਰ ਨਹੀਂ ਚੱਲ ਜਾਂਦਾ ਜ਼ੋਰ।
ਚਲ ਉੱਥੇ ਲਾ, ਹੁਣ ਚੱਕ ਲੈ ਇਹਨੂੰ, ਕੁੰਡਾ ਲੈ।
ਚੱਕ ਲਵਾਂ।
ਚੱਲ ਲਾ ਦੇ। ਕੁਝ ਨਹੀਂ ਇੱਥੇ ਨਾ ਜਾਣਾ, ਕੁਝ ਨਹੀਂ ਦੇਖ ਲੈਂਦੇ ਯਾਰ ਮੈਂ।
ਉਹ ਦੋਨੇ ਇੱਕੋ ਜਿਹਾ ਰੱਖ ਲਈ।
ਇਹਨੂੰ ਫੜ ਕੇ ਰੱਖੀ, ਇੱਕ ਮਿੰਟ, ਫੜ ਕੇ ਰੱਖੀ ਮਾੜਾ ਜਿਹਾ।
ਗੇਟ ਸਾਡਾ ਹਵੇਲੀ ਵਾਲਾ ਲਾਉਂਦੇ ਪਏ ਸੀ, ਉੱਧਰ ਖੜਾਕਾ ਬੜਾ ਹੁੰਦਾ ਸੀ। ਮੈਂ ਇੱਧਰ ਨੂੰ ਆ ਗਈ ਖੇਤ ਵੱਲ ਨੂੰ, ਪਿੱਛੇ ਨੂੰ। ਸਾਡੇ ਅਮਰੂਦ ਪੱਕ ਚੱਲੇ ਆ ਹੁਣ। ਤੁਹਾਨੂੰ ਕਿਹਾ ਸੀ ਇਹ ਤੇ ਕੱਪੜਾ ਬੰਨ੍ਹ ਦਿਓ ਅਮਰੂਦਾਂ ਤੇ, ਜੇ ਤੋਤਿਆਂ ਨੇ ਟੁੱਕ ਦਿੱਤੇ ਹਨਾ।
ਇਹ ਟੁਕੜਾ
ਨਹੀਂ, ਜੇ ਟੁੱਕ ਦਿੱਤੇ ਤਾਂ ਫੇਰ ਕੱਖ ਨਹੀਂ ਬਚਣਾ ਇਹਨਾਂ ਦਾ।
ਨਹੀਂ ਟੁਕੜੇ, ਇਹ ਉੱਥੇ ਉੱਥੇ ਨਹੀਂ ਦੇਣੀ ਇਹ।
ਦੇਖ ਤਾਂ ਮੈਂ ਰੋਜ਼ ਦੇਖ ਕੇ ਜਾਂਦੀ, ਕੋਈ ਪੋਲਾ ਤਾਂ ਨਹੀਂ ਹੋਇਆ
ਪੱਕਾ ਪੱਕਣ ਵਾਲੇ, ਪੱਕਣ ਵਾਲੇ
ਹੈ।
ਹੋਇਆ ਭਈਆ।
ਹਾਂ, ਉੱਪਰਲਾ ਦੇਖੋ ਤਾਂ, ਉਹ ਪਰੇ ਆ ਜਿਹੜਾ, ਉਹ ਤਾਂ ਨਹੀਂ ਪੱਕਿਆ।
ਉਹਨੇ ਪਹਿਲਾਂ ਪੱਕਣਾ।
ਲੈ ਪੱਕਾ ਨਹੀਂ ਨਾ ਇਹ। ਇਕੱਠੇ ਪਕਣੇ ਬਸ ਦੋ ਚਾਰ ਦਿਨਾਂ ਦਾ।
ਹੋਰ ਨਾ ਤੋਤਾ ਨੂੰ ਪਤਾ ਲੱਗ ਗਿਆ ਤਾਂ ਉਹਨੇ ਇੱਧਰ ਨੂੰ ਆ ਕੇ ਚੁੰਝ ਮਾਰ ਦੇਣੀ ਆ।
ਨਹੀਂ, ਇਹ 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 ਹੈਗਾ ਨੀਵਾਂ।
ਹੂੰ।
ਉੱਚਿਆਂ ਜ਼ਿਆਦਾ ਦੀਦਾ, ਨੀਵੇਂ ਨਹੀਂ ਦੀਦਾ, ਨੀਵਾਂ ਘੱਟ ਦੀਦਾ।
ਲੁਕਿਆ ਆ।
ਲੁਕਿਆ ਨਾ।
ਤੁਸੀਂ ਚੱਲੇ ਹੁਣ ਉਹਦੀ ਖਬਰ ਨੂੰ?
ਜਾਣਾ।
ਉਹ ਠੀਕ ਨਹੀਂ ਹੁੰਦਾ ਪਿਆ ਵਿਚਾਰਾ ਹਨਾ। ਇੱਧਰ ਸਾਡੀ ਲਗਾਠ ਆ ਇੱਕ ਘਰ ਦੇ ਮਗਰਲੇ ਪਾਸੇ। ਇੱਕ ਹੋਰ ਅਮਰੂਦ ਆ। ਚਾਰ ਅਮਰੂਦਾਂ ਦੇ ਬੂਟੇ ਆ, ਬਹੁਤ ਲੱਗਦੇ ਆ ਇਹਨਾਂ ਨੂੰ ਅਮਰੂਦ। ਉੱਧਰ ਸਾਡਾ ਪਿੰਡ ਆ। ਦੂਰ ਦੂਰ ਦੋ ਕੁ ਖੇਤ ਆ ਵਿੱਚ। ਤੇ ਸਾਡੇ ਪੱਠੇ ਆ। ਗੇਟ ਇਹ ਵੀ ਛੋਟਾ ਨਿਕਲਿਆ ਹੁਣ।
ਥੋੜਾ ਛੋਟਾ ਹੀ ਹੈ ਮਾੜਾ ਜਿਹਾ।
ਹੂੰ। ਕਿੱਦਾਂ ਆਹ ਵਾਲਾ ਵੱਢ ਦੇਣਾ ਆ?
ਕਹਿੰਦਾ ਖਰਾ ਨਹੀਂ ਕਹਿੰਦਾ ਇਹ।
ਨਹੀਂ, ਹੁਣ ਲੱਗੇ ਨਹੀਂ ਇਹਨੂੰ।
ਲੱਗੇ ਉਹ ਥੋੜੇ ਲੱਗੇ ਉੱਪਰ, ਪੰਜ- ਪੰਜ ਚਾਰ ਕੁ ਲੱਗੇ ਹੋ।
ਉਦੋਂ ਮੋਟੇ ਤਾਂ ਬਥੇਰੇ ਹੁੰਦੇ ਆ ਅਮਰੂਦ ਇਹਦੇ।
ਹੂੰ, ਤੇ ਉਹ ਤਾਂ ਪੱਕੇ ਪਾ ਲਗਾ ਬਿਠੇ ਬੱਚਾ।
ਹੂੰ। ਹੁਣ ਲਗਾਠਾਂ ਬਥੇਰੀਆਂ ਲੱਗ ਜਾ ਹੋ ਜਾਣੀਆਂ ਗਾ। ਅਮਰੂਦ ਮੁੱਕਣੇ ਲਗਾਠਾਂ ਹੋ ਜਾਣੀਆਂ।
ਉਹ ਬਾਹਰ
ਚਲੋ ਚੱਲਦੇ ਆ ਘਰ ਨੂੰ, ਮੈਂ ਸਬਜ਼ੀ ਬਣਾਉਣੀ ਆ। ਤੇ ਮੱਕੀ ਦੀ ਰੋਟੀ ਪਕਾ ਲਵਾਂ ਅੱਜ ਨਾਲ
ਪਕਾ ਦੇ।
ਗਾਜਰਾਂ ਮਟਰਾਂ ਨਾਲ, ਹਨਾ?
ਆਹੋ, ਵਧੀਆ। ਮੱਕੀ ਮੱਕੀ ਖਰੀ ਆ, ਮੱਕੀ ਮਾੜੀ।
ਵਧੀਆ ਲੱਗਦੀ ਆ। ਅੱਜ ਆਲੂ ਨਹੀਂ ਪਾਉਣੇ, ਡਾਕਟਰ ਨੇ ਬੰਦ ਕੀਤੇ ਆ ਮੇਰੇ ਆਲੂ।
ਆਹੋ, ਆਲੂ ਮੇਰੇ ਬੰਦੇ ਹੀ ਆ।
ਚਲੋ ਚੱਲਦੇ ਘਰ ਨੂੰ, ਮੈਂ ਦੇਖ ਬਣਾ ਲਵਾਂ ਸਬਜ਼ੀ। ਗੇਟ ਸਾਡਾ ਹਵੇਲੀ ਦਾ ਪਹਿਲੇ ਵੀ ਲਿਆਂਦਾ, ਲੱਗਾ ਨਹੀਂ, ਕਿੰਨਾ ਚਿਰ ਹੋ ਗਿਆ ਸੀਗਾ। ਪਹਿਲੇ ਲਿਆਂਦਾ ਗੇਟ, ਉਹ ਵੀ ਛੋਟਾ ਨਿਕਲਿਆ। ਹੁਣ ਫੇਰ ਕਿਸੇ ਨੇ ਲਾਇਆ ਸੀਗਾ, ਉਹ ਲਿਆਂਦਾ, ਉਹ ਵੀ ਛੋਟਾ, ਹੁਣ ਥੋੜਾ ਜਿਹਾ ਛੋਟਾ। ਦੇਖੋ ਕੀ ਇੱਦਾਂ ਕਰਦੇ ਆ ਉਹਨੂੰ ਹੁਣ। ਚਲੋ ਜੀ, ਮਿਲਦੀ ਤੁਹਾਨੂੰ ਹੁਣ ਮੈਂ ਰਸੋਈ 'ਚ ਜਾ ਕੇ। ਲਓ ਜੀ, ਕਰ ਲਿਆ ਮਿਸਤਰੀ ਨੇ ਸੈੱਟ ਥੋੜਾ ਜਿਹਾ।
ਇਹਦੇ ਮੋਹਰੇ ਇਹਦੇ ਮੋਹਰੇ ਸਿੱਧੇ ਹੋ ਜਾਣੇ ਆ। ਸਾਡੀ ਮੋਤੀ
ਓਏ ਤੇ ਸਾਲੀਆ ਪਾਉਣੇ ਆ।
ਸਾਡੀਆਂ ਬਰਾਬਰ ਹੋ ਜਾ ਤੂੰ ਆਪਣੀ ਲਾਈਨ।
ਹਾਂ ਹਾਂ ਦਾ ਹਾਂ ਦਾ।
ਇਹਦੇ ਬਰਾਬਰ ਨਾ ਪੱਤੀਆਂ ਚਾਰ ਲਾ ਲਾ ਬੇਕ ਲਾ ਇਹਦੇ ਬਰਾਬਰ ਮੁਰੋਂ ਇਹਦੇ ਬਰਾਬਰ ਇਹਦੇ ਵਿੱਚ ਦੇ ਇੱਕ ਇੱਕ ਪੱਤੀ ਉਹਦੇ ਮੁਰ ਇਹ ਐਨੇ ਕੁ ਵਿੱਚ ਨੂੰ ਤੋੜ ਕੇ ਇੱਧਰ ਨੂੰ ਤੇਰਾ ਮੁਰਗਾ ਸਿੱਧਾ ਹੋਣਾ ਆਪਣਾ ਥੱਲੇ ਵੀ ਉੱਪਰ ਵੀ ਉਹਦੇ ਵਿੱਚ ਵੀ ਬਾਕੀ ਤੂੰ ਆਪਣੀ ਫੀਲ ਦੇ ਦੇ।
ਨਹੀਂ ਨਹੀਂ, ਹੈਗਾ ਤਾਂ ਸਹੀ, ਕੋਈ ਗੱਲ ਨਹੀਂ, ਸਾਲੀਆ ਵੱਢਿਆ ਆ।
ਬਾਕੀ ਸਹੀ ਆ।
ਹੋ ਗਿਆ ਸੈੱਟ ਭਾਜੀ? ਹੋ ਗਿਆ ਸੈੱਟ? ਹੂੰ, ਕਿੱਦਾਂ?
ਇਹਦਾ ਮੁਰਗਾ
ਓ ਯਾਰ,
ਉਹ ਯਾਦ ਰਹਿਣਾ ਤੋੜ ਜਾਣੇ ਪੱਤੇ ਅੱਧੇ ਤੋੜ ਕੇ ਮੁਰਗਾ ਸਿੱਧੇ ਹੋ ਜਾਣੇ ਇਹ।
ਆ ਨਾ
ਹੱਥ ਨਾ ਦੇ ਅੰਕਲ, ਵਿੱਚ ਪਤਾ ਨਹੀਂ ਕਿਹੜੇ ਲੱਗਣਾ।
ਹੈਂ?
ਮੈਂ ਹੱਥ ਚੀਚੀ ਨਾ ਕੁਛ ਆ।
ਹੱਥ ਨਾਲ ਉਹ ਹੱਥ ਬਾਹਰ ਹੀ ਆ। ਪੱਤੀਆਂ ਚਾਰ ਨੂੰ ਬੇਕ ਲਾ ਦੇ ਬਰਾਬਰ ਇਹਦੇ ਬਰਾਬਰ।
ਇੰਨਾ ਬਿੱਲ ਕਰਨਾ ਤਾਂ ਫਿਰ
ਚਲ ਕਰੀ ਜਾਓ ਸੈੱਟ ਤੁਸੀਂ, ਮੈਂ ਤਾਂ ਜਾਵਾਂ। ਸਾਡੇ ਕੱਪੜੇ ਸੁੱਕੇ ਆ ਹੁਣ, ਇਹ ਵੀ ਲਾ ਕੇ ਰੱਖਣੇ ਆ ਹਜੇ। ਕਿਹੜਾ?
ਇਹ ਮੈਂ ਉਦੋਂ ਦਾ ਪਤਾ ਨਹੀਂ ਕਿੱਥੇ ਰੱਖਿਆ, ਬਾਅਦ ਚ ਦੇਖਦੀ ਆ। ਫਿਰ ਮਟਰ ਕੱਢ ਤੇ।
ਨਿਕਲ ਗਏ ਬਥੇਰੇ ਆ।
ਹਾਂ, ਚੱਲ ਠੀਕ ਹੈ ਮੈਂ।
ਉਹ ਕੱਪੜਾ ਦੇਖ ਕੇ ਦੇ ਦੇ, ਮੈਂ ਕਰ ਦਵਾਂ, ਲਾ ਦਵਾਂ ਥੱਲੇ।
ਅੱਛਾ। ਲਓ ਜੀ, ਆ ਗਈ ਮੈਂ ਰਸੋਈ 'ਚ। ਇੱਕ ਪਾਸੇ ਮਿਸਤਰੀਆਂ ਦੀ ਆਪਣੇ ਲਈ ਚਾਹ ਰੱਖ ਲਈ ਆ, ਦੂਜੇ ਪਾਸੇ ਹੁਣ ਮੈਂ ਰੱਖ ਲਈ ਆ ਕੜਾਹੀ ਸਬਜ਼ੀ ਬਣਾਉਣ ਨੂੰ। ਇੱਧਰ ਮੈਂ ਗਾਜਰਾਂ ਧੋ ਕੇ ਰੱਖ ਲਈਆਂ, ਮਟਰ ਆ, ਟਮਾਟਰ ਆ, ਮੇਥੀ, ਪਿਆਜ਼, ਆਹ ਅਦਰਕ ਆ। ਮੈਂ ਇਹਦਾ ਕੱਦੂਕਸ ਕਰਕੇ ਪਾਉਣਾ ਰਿੱਝਦੀ ਸਬਜ਼ੀ 'ਚ ਫਿਰ। ਚਲੋ ਜੀ, ਤੇਲ ਜਿਹੜਾ ਮੈਂ ਜਾਲ ਕੇ ਰੱਖਿਆ ਸੀ ਉਹ ਖਤਮ ਹੋਇਆ ਆ, ਹੁਣ ਨਵੇਂ ਸਿਰੇ ਜਾਲੂੰਗੀ ਉਹ। ਹੁਣ ਸਬਜ਼ੀ ਜੋਗਾ ਥੋੜਾ ਜਿਹਾ ਕਰ ਲੈਂਦੀ ਆ। ਤੇਲ ਗਰਮ ਹੋ ਗਿਆ, ਮੈਂ ਪਾ ਲਵਾਂ ਹੁਣ ਇਹ 'ਚ। ਆਹ ਮਿੱਠੇ ਵਾਲਾ ਦੁੱਧ ਪਾ ਦਾਂ।
ਹਾਂ, ਮਿੱਠਾ ਪਾਸਤਾ ਸੀ, ਚੇਤਾ ਨਹੀਂ ਸੀਗਾ। ਬਸ ਕੌਫੀ ਬਣ ਜਿਹੜੀ ਉਹ ਬਣਾ ਲਵਾਂਗੇ। ਥੋੜਾ ਹੀ ਰੱਖਦਾ ਨਾ।
ਹੈ?
ਦੁੱਧ ਕਿਤੇ ਹੋਰ ਰੱਖਿਆ।
ਨਹੀਂ, ਅੱਜ ਸਵੇਰੇ ਥੋੜਾ ਥੋੜਾ ਹੀ ਰੱਖਿਆ ਸੀਗਾ। ਕਿੰਨੀ ਵਾਰੀ ਤਾਂ ਚਾਹ ਬਣ ਗਈ ਅੱਜ। ਪਿਆਜ਼ ਭੁੱਜ ਗਏ ਆ, ਮੈਂ ਪਾ ਦੂੰਗੀ ਮੇਥੀ। ਇਹ ਮੰਮੀ ਸਟੀਲ ਦੀ ਕੜਾਹੀ ਲੈ ਕੇ ਆਉਣੀ ਆ, ਕੜਾਹੀ ਬਹੁਤ ਪਤਲੀ ਹੋ ਗਈ ਹੈ ਹੁਣ।
ਉਹ ਤਾਂ ਭਾਰੀ ਹੁੰਦੀ ਆ ਥੋੜੀ ਹਨਾ, ਵਧੀਆ ਰਹਿੰਦੀ ਆ।
ਇਹ ਤਾਂ ਥੋੜੀ ਜਿਹੀ ਵੱਡੀ ਹੋਵੇ ਤਾਂ ਲੈ ਕੇ ਆਉਂਗੀ।
ਹੂੰ।
ਇੱਕ ਤਾਂ ਚੀਜ਼ ਦਾ ਚੇਤਾ ਭੁੱਲ ਜਾਂਦਾ ਜਦੋਂ ਜਾਓ ਕੋਈ ਨਾ ਕੋਈ। ਹੁਣ ਮੈਂ ਕੱਲ ਲੈ ਕੇ ਆਈ ਟਮਾਟਰ ਤਾਂ ਅਦਰਕ ਲੈਣ ਦੇ, ਤਾਂ ਹਰੀਆਂ ਮਿਰਚਾਂ ਦਾ ਫੇਰ ਚੇਤਾ ਭੁੱਲ ਗਿਆ। ਹੁਣ ਜੇ ਸਬਜ਼ੀ ਬਣਾਉਣ ਲੱਗੀ ਫੇਰ ਹਰੀਆਂ ਮਿਰਚਾਂ ਦਾ ਚੇਤਾ ਆਇਆ ਜੀ, ਉਹ ਵੀ ਖਤਮ ਹੈ।
ਇੱਕ ਸਵੇਰੇ ਮੇਰੇ ਦੰਦ ਦਰਦ ਨੇ ਬਹੁਤ ਮੱਤ ਮਾਰੀ ਸੀਗੀ। ਇਸ ਵੇਲੇ ਤੇ ਦਿਨ ਛੇਤੀ ਖਤਮ ਹੋ ਜਾਂਦਾ ਆ। ਹੁਣ ਸਬਜ਼ੀ ਬਣਾਉਂਦੇ ਬਣਾਉਂਦੇ ਧਾਰਾਂ ਦਾ ਟਾਈਮ ਹੋ ਜਾਣਾ। ਅੱਜ ਤਾਂ ਭੈਣ ਨੇ ਕੱਢ ਲੈਣੀ ਆ ਧਾਰਾਂ, ਸਵੇਰੇ ਦੋ ਚੋ ਕੇ ਦੇਖੀਆਂ ਸੀ ਉਹਨੇ, ਉਹਨਾਂ ਦੀ ਬਾਂਹ ਨੂੰ ਕਾਫੀ ਫਰਕ ਆ, ਚੋ ਹੋ ਜਾਣੀ ਆ ਉਹਦੇ ਕੋਲੋਂ ਹੁਣ। ਪਹਿਲਾਂ ਮੈਂ ਕਿਹਾ ਸੀ ਸਬਜ਼ੀ ਚੁੱਲ੍ਹੇ ਤੇ ਬਣਾਉਣੀ, ਫਿਰ ਚੱਲ ਹੁਣ ਇੱਥੇ ਬਣਾ ਲੈਣੀ ਆ, ਰੋਟੀ ਬਣਾ ਲਵਾਂਗੀ। ਮੱਕੀ ਦੀਆਂ ਰੋਟੀਆਂ ਪੱਕਣੀਆਂ ਆ, ਮੈਂ ਉੱਤੇ ਬਣਾ ਲੈਣੀਆਂ ਆ। ਲਓ ਜੀ, ਪਿਆਜ਼ ਭੁੱਜ ਗਏ ਆ ਸਾਡੇ, ਟਮਾਟਰ, ਪਿਆਜ਼, ਮੇਥੀ। ਹੁਣ ਮੈਂ ਇਹ 'ਚ ਪਾ ਦਿੰਦੀ ਆ ਮਸਾਲੇ ਸੁੱਕੇ। ਸੁੱਕੇ ਮਸਾਲਿਆਂ 'ਚ ਉਹੀ ਆਪਾਂ ਜੋ ਵਰਤਦੇ ਆ ਸਬਜ਼ੀਆਂ 'ਚ ਰੋਜ਼, ਲੂਣ, ਹਲਦੀ, ਲਾਲ ਮਿਰਚਾਂ, ਥੋੜ੍ਹੀ ਜਿਹੀ ਜਵੈਣ ਆ, ਧਨੀਆ ਆ ਪੀਸਿਆ ਆ, ਸੁੱਕਾ ਧਨੀਆ, ਹਲਦੀ ਆ, ਜੀਰਾ। ਜਵੈਣ ਨਾਲ ਥੋੜ੍ਹਾ ਹਾਜ਼ਮਾ ਜਿਹਾ ਹੋ ਜਾਂਦਾ, ਜੇ ਕੋਈ ਬਾਹ ਹੋ ਚੱਕ ਹੋ ਜਾਂਦੀ ਹੈ। ਥੋੜ੍ਹੀ ਜਿਹੀ ਪਾ ਦਿੰਦੀ ਹਿੰਗ। ਆਪਾਂ ਪਿਆਜ਼ ਚੰਗੀ ਤਰ੍ਹਾਂ ਭੁੰਨ ਲਈਏ ਨਾ ਤਾਂ ਥੋੜ੍ਹੇ ਜਿਹੇ ਮਸਾਲਿਆਂ ਨਾਲ ਵਧੀਆ ਸਾਡੀ ਸਬਜ਼ੀ ਟੇਸਟੀ ਤਿਆਰ ਹੋ ਜਾਂਦੀ ਆ। ਮਾੜਾ ਜਿਹਾ ਪਾਣੀ ਪਾਉਂਦੀ। ਲਓ ਜੀ, ਜੀ ਮੈਂ ਪਾ ਲੈਂਦੀ ਹੁਣ ਗਾਜਰਾਂ।
ਡੇਢ ਕਿਲੋ ਸੀ ਮੈਂ ਫਾਲੀਆਂ ਕੱਟ ਲਈਆਂ। ਮੱਕੀ ਦੀ ਰੋਟੀ ਨਾਲ ਜ਼ਿਆਦਾ ਸਬਜ਼ੀ ਖਾ ਹੋ ਜਾਂਦੀ ਹੈ। ਰਾਤ ਦਾ ਸਵੇਰ ਦਾ ਡੰਗ ਨਿਕਲ ਜਾਣਾ ਵਾ ਇਹਨਾਂ। ਗਾਜਰਾਂ ਤਾਂ ਸਾਡੇ ਪਰਮਵੀਰ ਮਨਵੀਰ ਵੀ ਬਹੁਤ ਚਾਹ ਕੇ ਖਾਂਦੇ ਆ ਗਾਜਰਾਂ ਮਟਰ। ਭੈਣ ਚਾਹ ਲੈ ਗਈ ਆ ਬਾਹਰ, ਹੁਣ ਚਾਹ ਪੀ ਕੇ ਤਾਂ ਧਾਰਾਂ ਚੋਣੀਆਂ ਆ। ਇੱਥੇ ਆਇਆ ਦਿਨ ਛੇਤੀ ਛਿਪ ਜਾਂਦਾ, ਬਸ ਚਾਰ ਵੱਜਣ ਵਾਲੇ ਆ। ਧਾਰਾਂ ਚੋ ਕੇ ਆਉਂਦਿਆਂ ਨੂੰ ਹੋ ਜਾਣਾ ਰੋਟੀ ਦਾ ਟਾਈਮ। ਮੈਂ ਕਿਹਾ ਮੈਂ ਦੁਪਹਿਰਾ ਮੇਰਾ ਵਿਹਲਾ ਸੀ, ਮੈਂ ਕਿਹਾ ਚੱਲ ਸਬਜ਼ੀ ਦੁਪਹਿਰੇ ਦੁਪਹਿਰੇ ਕੱਟ ਲੈਂਦੇ ਆ। ਗਾਜਰਾਂ ਦੀ ਸਬਜ਼ੀ ਕੱਟਣ ਨੂੰ ਵੀ ਗਾਜਰਾਂ ਕਾਫੀ ਟਾਈਮ ਲੱਗ ਜਾਂਦਾ ਆ। ਲਾਲ ਮਿਰਚਾਂ ਚੜ੍ਹਦੀਆਂ ਬਹੁਤ ਆ। ਕੜਾਹੀ ਸਾਡੀ ਛੋਟੀ ਆ ਥੋੜ੍ਹੀ ਜਿਹੀ, ਇੱਕ ਵੱਡੀ ਲਿਆਉਣੀ ਆ ਸਟੀਲ ਦੀ। ਚਲੋ ਜੀ, ਅਦਰਕ ਬਾਅਦ ਚ ਪਾਉਣਾ, ਨਹੀਂ ਤਾਂ ਸਬਜ਼ੀ ਥੱਲੇ ਲੱਗਣ ਲੱਗ ਪੈਂਦੀ ਆ। ਹੁਣ ਮੈਂ ਢੱਕ ਦਿੰਦੀ ਹੁਣ। ਅਦਰਕ ਥੋੜ੍ਹਾ ਜਿਹਾ ਠਹਿਰ ਕੇ ਪਾਉਂਦੀ ਆ। ਹੁਣ ਜੀ ਭੈਣ ਲੈ ਗਈ ਆ ਬਾਕੀ ਚਾਹ ਹਵੇਲੀ ਨੂੰ, ਹੁਣ ਮੈਂ ਪੀ ਲਵਾਂ। ਅਜੇ ਜਦ ਤੱਕ ਸਬਜ਼ੀ ਰਿੱਝਦੀ ਮੈਂ ਬਾਹਰ ਜਾ ਕੇ ਬਹਿ ਕੇ ਪੀ ਲੈਂਦੀ ਚਾਹ। ਆ ਲਓ, ਆਜੋ ਤੁਸੀਂ ਵੀ ਪੀ ਲਓ ਗਰਮ ਗਰਮ ਦੁਪਹਿਰ ਦੀ ਚਾਹ। ਲਓ ਜੀ, ਸਬਜ਼ੀ ਤਾਂ ਹੁਣ ਬਣ ਗਈ ਆ।
ਅਦਰਕ ਕੱਦੂਕਸ ਕਰ ਦਿੰਦੀ ਹਾਂ। ਅਦਰਕ ਮੈਂ ਐਂਡ ਤੇ ਪਾਉਂਦੀ ਹੁੰਦੀ ਸੁੱਕੀ ਸਬਜ਼ੀ, ਨਹੀਂ ਤਾਂ ਥੱਲੇ ਲੱਗਣ ਲੱਗ ਪੈਂਦੀ ਆ ਬਹੁਤ। ਤੜਕੇ 'ਚ ਵੀ ਨਹੀਂ ਭੁੰਨਦੀ ਹੁੰਦੀ ਮੈਂ ਤਾਂ। ਤੜਕਾ ਸਾਰਾ ਭੁੰਨ ਕੇ ਥੋੜ੍ਹਾ ਜਿਹਾ ਪਾਣੀ ਪਾ ਕੇ, ਜੇ ਤਰੀ ਵਾਲੀ ਬਣਾਉਣੀ ਹੋਵੇ ਤਾਂ ਬਾਅਦ 'ਚ ਫਿਰ ਕੱਦੂਕਸ ਕਰਦੀ। ਪਹਿਲੇ ਮੈਂ ਵੀ ਤੜਕੇ 'ਚ ਹੀ ਪਾਉਂਦੀ ਸੀ, ਭੈਣ ਬੜੀ ਇੱਕ ਇੱਦਾਂ ਸਾਡੇ ਪਾਉਂਦੇ ਆ, ਉਹਨਾਂ ਨੂੰ ਦੇਖਿਆ ਸੀ ਮੈਂ ਸਬਜ਼ੀ 'ਚ ਪਾਉਂਦਿਆਂ ਨੂੰ ਇੱਦਾਂ। ਉਹ ਤਾਂ ਛਿਲਕ ਵੀ ਨਹੀਂ ਲਾਉਂਦੇ, ਇੱਦਾਂ ਹੀ ਧੋ ਕੇ ਕੱਦੂਕਸ ਕਰ ਲੈਂਦੇ ਰਿੱਝਦੀ ਸਬਜ਼ੀ 'ਚ, ਦਾਲ ਸਬਜ਼ੀ ਕੁਛ ਵੀ ਬਣਾ ਲੈਣ। ਭੈਣ ਬੜੇ ਸਾਡੇ ਜਿਹੜੇ ਸਾਰਿਆਂ ਤੋਂ ਬੜੇ ਆ, ਉਹ ਵੀ ਬਹੁਤ ਵਧੀਆ ਚੀਜ਼ਾਂ ਸਾਰੀਆਂ ਬਣਾਉਂਦੇ, ਦਾਲ ਸਬਜ਼ੀ ਉਹਨਾਂ ਦੀ ਬਹੁਤ ਸਵਾਦ ਹੁੰਦੀ ਹੈ। ਹੁਣ ਜਦੋਂ ਕਿਤੇ ਗਈ ਹੁਣ ਉਹਨਾਂ ਕੋਲ ਕੋਈ ਹੋਰ ਨਵੀਂ ਚੀਜ਼ ਸਿੱਖ ਕੇ ਆਉਂਗੇ, ਉਹ ਤਾਂ ਬਣਾਉਂਦੇ ਰਹਿੰਦੇ ਆ ਕੁਛ ਨਾ ਕੁਛ। ਚਲੋ ਜੀ, ਸਬਜ਼ੀ ਮੇਰੀ ਬਣ ਗਈ ਆ। ਦੇਖਦੀ ਭੈਣ ਜੀ ਬੜਿਆ ਕਿ ਜੇ ਕਿਤੇ ਧਨੀਆ ਹੋਇਆ ਤਾਂ ਥੋੜ੍ਹਾ ਬਹੁਤਾ। ਸਾਡੇ ਐਤਕੀ ਧਨੀਏ ਨੇ ਧੋਖਾ ਬਹੁਤ ਦਿੱਤਾ ਸਾਨੂੰ। ਗੈਸ ਆਹ ਦਿਨਾਂ 'ਚ ਨਾ ਬਹੁਤ ਸਾਡਾ ਧਨੀਆ ਹੁੰਦਾ ਸੀ, ਐਤਕੀ ਪਤਾ ਨਹੀਂ ਥੋੜ੍ਹਾ ਜਿਹਾ ਗੇਤਾ ਲਾ ਹੋ ਗਿਆ, ਕੀ ਹੋਇਆ, ਐਤਕੀ ਇੱਦਾਂ ਹੀ ਹੋ ਗਿਆ। ਗੈਸ ਮੈਂ ਬੰਦ ਕਰਕੇ ਤਾਂ ਫਿਰ ਜਾਨੀ ਧਨੀਆ ਲੈਣ, ਥੱਲੇ ਨਾ ਲੱਗ ਜਾਵੇ ਸਬਜ਼ੀ। ਹੁਣ ਪਸ਼ੂ ਵੀ ਚੋਣੇ ਆ। ਚਲੋ ਜੀ, ਹੁਣ ਮੈਂ ਇੱਥੇ ਧਨੀਆ ਲਿਆ ਕੇ ਪਾ ਲਵਾਂ, ਫਿਰ ਗਾਂਹ ਦੇਖਦੀ ਹਾਂ ਹੋਰ ਵੀਡੀਓ ਬਣਦੀ ਕਿ ਇੱਥੇ ਹੀ ਖਤਮ ਕਰਦੀ ਹਾਂ। ਲੈ ਜੀ, ਸਬਜ਼ੀ ਬਣ ਗਈ ਆ। ਹਾਏ, ਗੈਸ ਮੈਂ ਬੰਦ ਕਰ ਗਈ। ਧਨੀਆ ਦੇਖੋ ਇੰਨਾ ਕੁ ਲੱਭਾ ਉਹਨਾਂ ਦੇ ਭੈਣ ਜੀ ਕੇ ਵੀ। ਇੰਨਾ ਕੁ ਪਾ ਦਿੰਦੀ ਆ, ਸਮੈਲ ਵਧੀਆ ਆਉਂਦੀ ਹੈ ਇਹਦੀ। ਲੈ ਜੀ, ਸਬਜ਼ੀ ਮੇਰੀ ਬਣ ਗਈ ਆ। ਹੁਣ ਵੀਡੀਓ the and ਮੈਂ ਇੱਥੇ ਹੀ ਕਰਦੀ ਆ। ਤੁਹਾਨੂੰ ਮੇਰੇ ਵਲੋਗ ਵਧੀਆ ਲੱਗਦੇ, ਇੱਕ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਜੀ। ਦੱਸਿਆ ਕਰੋ ਕਮੈਂਟ ਕਰਕੇ ਵੀ ਵਧੀਆ ਬਣਦੇ ਆ ਜਾਂ ਮੈਂ ਹੋਰ ਕਿੱਦਾਂ ਦਾ ਸੁਧਾਰ ਕਰਾਂ ਇਹਨਾਂ 'ਚ। ਤੁਹਾਡੇ ਕਮੈਂਟ ਜ਼ਰੂਰੀ ਆ। ਚਲੋ ਚਲੋ ਜੀ, ਮਿਲਦੇ ਆ ਕਿਸੇ ਹੋਰ ਨਵੀਂ ਸੋਹਣੀ ਜਿਹੀ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।